ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਦੱਸਾਂਗੇ ਵਾਲਾਂ ਨੂੰ ਜਲਦੀ ਲੰਬੇ ਕਰਨ ਦੇ ਤਰੀਕੇ। ਪਿਆਜ਼ ਨੂੰ ਲੈ ਕੇ ਉਸ ਨੂੰ ਚੰਗੀ ਤਰ੍ਹਾਂ ਪੀਸ ਲਓ ਅਤੇ ਰਸ ਕੱਢ ਲਓ। ਇਸ ਰਸ ਨੂੰ ਵਾਲਾਂ ਉੱਪਰ ਲਗਾਓ। ਦਸ ਮਿੰਟ ਮਸਾਜ ਕਰਨ ਤੋਂ ਬਾਅਦ ਅੱਧੇ ਘੰਟੇ ਬਾਅਦ ਵਾਲਾਂ ਨੂੰ ਸ਼ੈਂਪੂ ਕਰ ਲਓ। ਦਹੀਂ ਅਤੇ ਆਂਡਾ। ਦਹੀਂ ਅਤੇ ਆਂਡਾ ਵਾਲ ਲੰਬੇ ਕਰਨ ਵਿੱਚ ਮਦਦ ਕਰਦੇ ਹਨ। ਦਹੀਂ ਵਿਚਲਾ ਐਸਿਡ ਵਾਲਾਂ ਦੇ ਰੋਮਾਂ ਨੂੰ ਚੰਗੀ ਤਰ੍ਹਾਂ ਜੜ੍ਹ ਤੋਂ ਖੋਲ੍ਹ ਕੇ ਮੈਲ ਕੱਢ ਦਿੰਦਾ ਹੈ। ਆਂਡੇ ਵਿੱਚ ਪੋਸ਼ਕ ਤੱਤ ਜਿਵੇਂ ਕਿ ਪ੍ਰੋਟੀਨ, ਲੋਹਾ ਅਤੇ ਸਲਫਰ ਮਿਲਦੇ ਹਨ, ਜੋ ਕਿ ਵਾਲਾਂ ਨੂੰ ਪੋਸ਼ਣ ਦੇ ਕੇ ਸਿਲਕੀ ਅਤੇ ਲੰਬੇ ਬਣਾਉਂਦੇ ਹਨ। ਦੋ ਆਂਡੇ ਲਓ, ਦੋ ਵੱਡੇ ਚਮਚ ਦਹੀਂ ਨਾਲ ਮਿਕਸ ਕਰਕੇ ਵਾਲਾਂ ਤੇ ਲਗਾਓ। ਇੱਕ ਘੰਟੇ ਬਾਅਦ ਧੋ ਲਓ। ਇਸ ਤਰ੍ਹਾਂ ਹਫ਼ਤੇ ਵਿੱਚ ਇੱਕ ਵਾਰ ਕਰੋ। ਲਗਾਤਾਰ ਕਰਨ ਨਾਲ ਤੁਹਾਨੂੰ ਫਰਕ ਮਹਿਸੂਸ ਹੋਵੇਗਾ। ਆਮਲਾ ਵੀ ਵਾਲਾਂ ਨੂੰ ਲੰਬੇ ਕਰਨ ਵਿੱਚ ਬਹੁਤ ਸਹਾਇਕ ਹੈ। ਆਮਲੇ ਵਿੱਚ ਵਿਟਾਮਿਨ ਸੀ ਹੁੰਦਾ ਹੈ, ਜੋ ਵਾਲਾਂ ਦੀ ਲੰਬਾਈ ਵਧਾਉਂਦਾ ਹੈ। ਆਮਲੇ ਦਾ ਰਸ ਜਾਂ ਪਾਊਡਰ ਨਿੰਬੂ ਦੇ ਰਸ ਵਿੱਚ ਮਿਲਾ ਕੇ ਵਾਲਾਂ ਦੀਆਂ ਜੜ੍ਹਾਂ ਤੇ ਲਗਾਓ। ਇਹ ਜੜ੍ਹਾਂ ਨੂੰ ਮਜ਼ਬੂਤ ਕਰਦਾ ਹੈ ਅਤੇ ਵਾਲਾਂ ਨੂੰ ਝੜਨ ਤੋਂ ਰੋਕਦਾ ਹੈ। ਤੁਸੀਂ ਰੀਠਿਆਂ ਦਾ ਪਾਊਡਰ ਵੀ ਮਿਲਾ ਸਕਦੇ ਹੋ। ਐਲੋਵੇਰਾ ਦੇ ਕਈ ਤਰ੍ਹਾਂ ਦੇ ਫਾਇਦੇ ਹਨ। ਇਹ ਸਾਡੀ ਸਕਿਨ ਨੂੰ ਵਧੀਆ ਰੱਖਦਾ ਹੈ ਅਤੇ ਵਾਲਾਂ ਲਈ ਵੀ ਬਹੁਤ ਫਾਇਦੇਮੰਦ ਹੁੰਦਾ ਹੈ। ਸੇਬ ਦਾ ਸਿਰਕਾ। ਸੇਬ ਦਾ ਸਿਰਕਾ ਵੀ ਵਾਲਾਂ ਲਈ ਬਹੁਤ ਲਾਭਦਾਇਕ ਹੁੰਦਾ ਹੈ। ਇਹ ਯੂਜ਼ ਕਰਨ ਨਾਲ ਸਰਦੀਆਂ ਵਿੱਚ ਵਾਲਾਂ ਵਿੱਚ ਸਿੱਕਰੀ ਨਹੀਂ ਹੁੰਦੀ ਅਤੇ ਵਾਲ ਰੁੱਖੇ ਨਹੀਂ ਹੁੰਦੇ। ਸਿਰਕਾ ਪਾਣੀ ਵਿੱਚ ਮਿਲਾ ਕੇ ਸ਼ੈਂਪੂ ਕਰਨ ਤੋਂ ਬਾਅਦ ਵਾਲਾਂ ਨੂੰ ਧੋ ਲਓ। ਅੰਡੇ ਵਿੱਚ ਦੋ ਚਮਚ ਜੈਤੂਨ ਦਾ ਤੇਲ ਮਿਲਾ ਕੇ ਸਿਰ ਤੇ ਮਾਲਿਸ਼ ਕਰੋ। ਸਰ੍ਹੋਂ ਦੇ ਤੇਲ ਵਿੱਚ ਕੱਚੇ ਆਮਲੇ ਪਾ ਕੇ ਤੇਲ ਵਿੱਚ ਕਾਲੇ ਕਰੋ। ਬਾਅਦ ਵਿੱਚ ਠੰਡਾ ਕਰਕੇ ਵਾਲਾਂ ਤੇ ਅਪਲਾਈ ਕਰੋ। ਇੱਦਾਂ ਦੀਆਂ ਹੋਰ ਜਾਣਕਾਰੀਆਂ ਵਾਸਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।